ਸਤਿ ਸ੍ਰੀ ਅਕਾਲ। ਅੰਮ੍ਰਿਤਪਾਲ ਸਿੰਘ ਮਹਿਰੋਂ ਤੇ ਉਹਦੇ ਨਾਲ ਦੀਆਂ ਫੌਜਾਂ ਜਿਹੜੀਆਂ ਨੇ, ਉਹ ਸਾਰੀਆਂ ਡਟ ਗਈਆਂ ਨੇ, ਨਿਸ਼ਾਨ ਸਾਹਿਬ ਚੜ੍ਹਾ ਦਿੱਤਾ ਹੈ। ਤੇ ਇਹ ਨਿਸ਼ਾਨ ਸਾਹਿਬ ਖਾਲਸੇ ਪੰਥ ਦਾ ਨਿਸ਼ਾਨ ਹੈ, ਜਿਸ ਦਾ ਮਤਲਬ ਕਿ ਇੱਥੇ ਹੁਣ ਨਿਹੰਗ ਸਿੰਘ ਫੌਜਾਂ ਡਟੀਆਂ ਹੋਈਆਂ ਨੇ ਤੇ ਲੋਹ ਲੰਗਰ ਚੱਲਦੇ ਨੇ। ਹਰੇਕ ਨੂੰ ਭੁੱਖੇ ਨੂੰ ਪ੍ਰਸ਼ਾਦਾ ਤੇ ਇੱਜ਼ਤ ਵਾਲੇ ਨੂੰ ਇੱਜ਼ਤ ਮਾਣ ਤੇ ਦੇਗ ਵਾਲੇ ਨੂੰ ਦੇਗ ਤੇ ਤੇਗ ਨੂੰ ਚੜ੍ਹ ਕੇ ਆਏ ਨੂੰ ਤੇਗ ਵੀ ਇੱਥੇ ਮਿਲੂਗੀ। ਬੜੇ ਵੱਡੇ ਪੱਧਰ ਦੇ ਉੱਤੇ ਜੋਸ਼ ਜਵਾਨਾਂ ਦਾ। ਸਾਡੇ ਪੰਥ ਮਹਾਰਾਜ ਕੇ। ਬੜਾ ਵੱਡਾ ਜਿਹੜਾ ਸਿੰਘਾਂ ਦਾ ਜੋਸ਼, ਕਿਸਾਨਾਂ ਦਾ ਜੋਸ਼, ਸਾਡੇ ਨੌਜਵਾਨ ਬੱਚਿਆਂ ਦਾ ਜੋਸ਼, ਜਿਹੜੇ ਬਹੁਤ ਦੂਰੋਂ ਦੂਰੋਂ ਚੱਲ ਕੇ ਆਏ ਨੇ। ਆ ਸਾਡੇ ਕੋਲ ਬੱਚੇ ਆਏ ਨੇ ਜਿਹੜੇ ਪੰਚਕੂਲਾ ਤੋਂ ਨੇ। ਆ ਬੱਚੇ ਦੋਵੇਂ ਨਵੀਂ ਵਿਆਹੀ ਜੋੜੀ ਤੇ ਸਾਡੇ ਪੰਜਾਬੀ ਨੇ। ਬਹੁਤ ਵੱਡਾ ਇਹਨਾਂ ਦਾ ਹੌਸਲਾ। ਲਓ ਜੀ, ਭਾਈ ਅੰਮ੍ਰਿਤਪਾਲ ਸਿੰਘ ਜੀ ਮਹਿਰੋਂ ਜਿਹੜੇ ਉਹ ਨਿਸ਼ਾਨ ਸਾਹਿਬ ਉਹਨਾਂ ਨੇ ਚੜ੍ਹਾ ਦਿੱਤਾ ਤੇ ਥੱਲੇ ਪਿੱਛੇ ਹਰਿਆਣਾ ਬਾਰਡਰ, ਜਿਹਦੇ ਤੇ ਸਾਰੀ ਆਰਮੀ। ਉਹ ਇੱਧਰ ਵੀਰੇ, ਇੱਧਰ।
ਜਿਆਦਾ ਕੋਲੇ ਵਿੱਚ ਬੱਚੋ ਜੇ ਜਾਣਾ ਹੀ ਹੈਗਾ। ਇੱਧਰ ਜਾਂਦੇ ਆ, ਉੱਧਰ ਕੀ ਹੈ? ਇੱਥੇ ਖੜ ਕੇ ਦੇਖੋ ਉੱਧਰ।
ਝੂਲਤੇ ਨਿਸ਼ਾਨ ਰਹਿਣ ਪੰਥ ਮਹਾਰਾਜ ਕੇ। ਅੱਜ ਖਾਲਸੇ ਨੇ ਛੱਡ ਦਿੱਤੇ ਜੈਕਾਰੇ, ਚੜ੍ਹਾ ਦਿੱਤੇ ਪੰਥ ਦੇ ਨਿਸ਼ਾਨ। ਕੇਸਰੀ ਨਿਸ਼ਾਨ ਜਿਹੜਾ ਝੂਲਦਾ ਹੋਇਆ ਸ਼ੰਭੂ ਬਾਰਡਰ ਦੇ ਉੱਤੇ, ਜਿਹੜਾ ਬਹੁਤ ਵੱਡਾ ਕਾਫਲਾ ਕਿਸਾਨਾਂ ਦਾ, ਸਾਡੇ ਨੌਜਵਾਨ ਬੱਚਿਆਂ ਦਾ ਤੇ ਜਿਹੜਾ ਇੱਕ ਮੇਲਾ ਬਣ ਚੁੱਕਿਆ ਹੈ।